ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ,
ਹੇ ਸੁਆਮੀ, ਗਰੀਬਾਂ ਦੇ ਦਰਦ ਨੂੰ ਮੇਟਣਾ ਕਰੋ ਆਪ।
ਰਾਖੈ ਜਨ ਕੀ ਆਪ।
ਜਿਹੜਾ ਗਰੀਬ ਆਪਦੀ ਸ਼ਰਨ ਪਏ, ਉਹਨਾਂ ਦੀਆਂ ਪੀੜਾਂ ਮੇਟ ਕੇ ਵਿਦਿਆ ਦੀਆਂ ਆਪਦੇ ਜਨਾਂ ਦੀ ਰੱਖਿਆ ਕਰਦੇ ਹੋ।
ਤਰਨ ਤਾਰਨ ਹਰ ਨਿਧ,
ਹੇ ਹਰੀ, ਸੰਸਾਰ ਸਮੁੰਦਰ ਤੋਂ ਤਰਨ ਵਾਸਤੇ ਤਾਰਨ ਜਹਾਜ਼ ਰੂਪ ਹੋ ਆਪ।
ਦੂਖ ਨ ਸਕੈ ਵਿਆਪ।
ਹੇ ਮਹਾਰਾਜ, ਆਪ ਸਾਰਿਆਂ ਗੁਣਾਂ ਦੇ ਨਿਧ ਖਜ਼ਾਨੇ ਹੋ। ਆਪ ਦੀ ਸ਼ਰਨ ਪਿਆਂ ਨੂੰ ਕੋਈ ਦੁੱਖ ਨਹੀਂ ਵਿਆਪ ਸਕਦਾ, ਲੱਗ ਸਕਦਾ।
ਸਾਧੂ ਸੰਗ ਭਜੋ ਗੋਪਾਲ,
ਹੇ ਪਿਆਰਿਓ, ਸਾਧ ਸੰਗਤ 'ਚ ਮਿਲ ਕੇ ਪਰਮੇਸ਼ਰ ਦਾ ਭਜਨ ਕਰੋ, ਪ੍ਰਿਥਵੀ ਦੇ ਪਾਲਕ ਦਾ।
ਆਨ ਸੰਜਮ ਕਿਛ ਨਾ ਸੂਝੈ।
ਹੋਰ ਕੋਈ ਸਾਧਨ ਸਾਨੂੰ ਤਾਂ ਦਿਸਦਾ ਨਹੀਂ ਹੈ।
ਇਹ ਜਤਨ ਕਾਟ ਕਲ ਕਾਲ।
ਇਸੇ ਯਤਨ ਨਾਲ ਕਲਯੁਗ ਨੂੰ ਤੇ ਕਾਲ ਦੇ ਸਮੇਂ ਨੂੰ ਕੱਟੋ, ਮੇਟ ਲਓਗੇ।
ਰਹਾਉ। ਆਦਿ ਅੰਤ ਦਇਆਲ ਪੂਰਨ,
ਜੋ ਜਗ ਦੇ ਆਦਿ 'ਚ ਵੀ ਸੀ, ਅੰਤ ਨੂੰ ਵੀ ਹੋਵੇਗਾ। ਦਇਆ ਦਾ ਘਰ ਸਾਰਿਆਂ ਥਾਂ 'ਚ ਪੂਰਨ ਹੈ।
ਤਿਸ ਬਿਨਾ ਨਹੀਂ ਕੋਇ।
ਉਸ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਰੱਖਿਆ ਕਰਨ ਨੂੰ ਸਮਰੱਥ ਨਹੀਂ ਹੈ।
ਜਨਮ ਮਰਨ ਨਿਵਾਰ ਹਰ ਜਪ,
ਹਰੀ ਦਾ ਭਜਨ ਕਰਕੇ ਆਪਦਾ ਜੰਮਣ ਮਰਨ ਮੇਟ ਲਾ ਹੇ ਪਿਆਰਿਆ।
ਸਿਮਰ ਸੁਆਮੀ ਸੋਏ।
ਉਹ ਸਿਮਰਨੇ ਯੋਗ ਹੈ ਸੁਆਮੀ, ਸੋ ਉਹਦਾ ਰੂਪ ਹੀ ਹੋ ਜਾਂਦਾ ਜਿਹੜਾ Simran ਕਰਦਾ ਹੈ।
ਵੇਦ ਸਿਮਰਤ ਕਥਾ ਸਾਸਤ,
ਚਾਰੇ ਵੇਦ ਜਿਸ ਦੇ ਤਾਈਂ ਕਥਨ ਕਰਦੇ ਹਨ ਕਿ ਬਿਨਾਂ ਗਿਆਨ ਤੋਂ ਉਹਦੇ ਤੋਂ ਮੁਕਤੀ ਨਹੀਂ। 27 ਸਿਮਰਤੀਆਂ ਵੀ ਉਹਦੀ ਉਪਾਸਨਾ ਕਹਿੰਦੀਆਂ ਹਨ, ਸ਼ਾਸਤਰ ਵੀ ਉਹਦੇ ਗਿਆਨ ਦਾ ਕਥਨ ਕਰਦੇ ਹਨ।
ਭਗਤ ਕਰਹਿ ਵਿਚਾਰ।
ਭਗਤ ਜਨ ਵੀ ਇਹ ਵਿਚਾਰ ਨਿਰਣਾ ਕਰਦੇ ਹਨ।
ਮੁਕਤ ਪਾਈਐ ਸਾਧ ਸੰਗਤ,
ਸਾਰਿਆਂ ਦੀ ਇੱਕੋ ਹੀ ਰਾਏ ਕਿ ਸਾਧ ਸੰਗਤ ਨਾਲ ਮਿਲ ਕੇ ਮੁਕਤ ਪਾਈ ਦੀ ਹੈ।
ਬਿਨਸ ਜਾਏ ਅੰਧਾਰ।
ਅਗਿਆਨ ਦਾ ਹਨੇਰਾ ਨਾਸ ਹੋ ਜਾਂਦਾ ਸਤਸੰਗਤ ਨਾਲ ਮਿਲ ਕੇ।
ਚਰਨ ਕਮਲ ਆਧਾਰ ਜਨ ਕਾ,
ਸਤਸੰਗਤ ਕਿਹੜੀ ਹੈ? ਜਿਨ੍ਹਾਂ ਨੇ ਜਨਾਂ ਦਾ ਚਰਨਾਂ ਕਮਲਾਂ ਦੀ ਓਟ ਆਸਰਾ ਬਣਾਇਆ ਹੈ, ਜਿਨ੍ਹਾਂ ਜਨਾਂ ਨੇ ਰਾਹ ਸਰਦਾ ਤੇ ਪੂੰਜੀ ਪਰਲੋਕ ਦੀ ਇੱਕ ਆਪਦਾ ਨਾਮ ਹੀ ਹੈ।
ਰਾਸ ਪੂੰਜੀ ਏਕ। ਤਾਣ ਮਾਣ ਦੀਵਾਨ ਸਾਚਾ,
ਹੇ ਮਹਾਰਾਜ, ਸਰੀਰ ਦਾ ਤਾਣ ਤੇ ਮਾਣ, ਸੰਸਾਰ ਦੇ ਮਨ ਦੇ ਅੰਦਰ ਸਤਿਕਾਰ ਹੋਣਾ, ਦੀਵਾਨ ਆਸਰਾ ਵੀ ਸੱਚਾ ਹੈ। ਤਨ ਦਾ ਵਿਵੇਕ ਰੂਪੀ ਤਾਣ, ਮਨ ਦਾ ਗਿਆਨ ਰੂਪੀ ਮਾਣ, ਦੀਵਾਨ ਆਸਰਾ ਸੱਚਾ ਹੈ।
ਨਾਨਕ ਕੀ ਪ੍ਰਭ ਟੇਕ।
ਸਤਿਗੁਰੂ ਜੀ ਕਹਿੰਦੇ, ਹੇ ਪ੍ਰਭੂ, ਤੂੰ ਸਾਡੀ ਟੇਕ ਓਟ ਹੈ ਇੱਕ, ਉਹ ਤੇਰੇ ਆਸਰੇ ਹਾਂ ਅਸੀਂ।